ਅੱਜ ਆਪਾਂ ਗੱਲ ਕਰਦੇ ਹਾਂ dulla Bhatti ਬਾਰੇ। panjab ਦਾ ਉਹ ਸੂਰਮਾ ਪੁੱਤ dulla Bhatti, ਜਿਸ ਨੂੰ ਅੱਜ ਸਿਰਫ lohri ਤੱਕ ਸੀਮਿਤ ਹੀ ਰੱਖਿਆ ਗਿਆ ਹੈ। ਉਸ ਦੀ ਸ਼ਹੀਦੀ ਕਿਵੇਂ ਹੋਈ, ਉਸ ਦੇ ਪਰਿਵਾਰ ਨਾਲ ਕੀ ਕੁਝ ਹੋਇਆ, ਉਸ ਦੇ ਦਾਦੇ ਨਾਲ, ਉਸ ਦੇ ਪਿਤਾ ਨਾਲ ਕੀ ਕੁਝ ਹੋਇਆ, ਕਿਵੇਂ ਇੱਕ ਅੱਲ੍ਹੜ ਉਮਰ ਦਾ ਮੁੰਡਾ dulla Bhatti, ਜਿਸ ਨੇ ਮੁਗਲ ਬਾਦਸ਼ਾਹ ਅਕਬਰ ਨੂੰ ਭਾਜੜਾਂ ਪਾ ਦਿੱਤੀਆਂ ਸੀ। ਇਸ ਵੀਡੀਓ ਵਿੱਚ ਆਪਾਂ ਉਸ ਸਾਰੇ ਬਿਰਤਾਂਤ ਬਾਰੇ ਗੱਲ ਕਰਾਂਗੇ ਤੇ ਨਾਲ ਹੀ ਇਸ ਵੀਡੀਓ ਵਿੱਚ ਆਪਾਂ ਦੁੱਲੇ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ, ਜਨਮ ਤੋਂ ਲੈ ਕੇ ਮੌਤ ਤੱਕ ਦੇ ਸਫ਼ਰ ਬਾਰੇ ਗੱਲ ਕਰਾਂਗੇ। dulla Bhatti ਬਾਰੇ ਗੱਲ ਕਰਨ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ dulla Bhatti ਦੇ ਦਾਦੇ ਤੇ ਪਿਤਾ ਬਾਰੇ। dulla Bhatti ਦੇ ਦਾਦੇ ਦਾ ਨਾਮ ਸੀ ਸਾਂਦਲ ਭੱਟੀ। ਸਾਂਦਲ ਭੱਟੀ ਇੱਕ ਬਹੁਤ ਸੂਰਬੀਰ ਤੇ ਨਿੱਡਰ ਆਦਮੀ ਸੀ ਤੇ ਉਸ ਸਮੇਂ ਮੁਗਲ ਬਾਦਸ਼ਾਹ ਅਕਬਰ ਲਾਹੌਰ ਤਖਤ ਤੇ ਬੈਠਾ ਸੀ ਤੇ ਉਹ ਲੋਕਾਂ ਤੋਂ ਟੈਕਸ ਵਸੂਲਦੇ ਸੀ, ਪਰ dulla Bhatti ਦੇ ਦਾਦੇ ਸਾਂਦਲ ਭੱਟੀ ਨੇ ਇਹ ਟੈਕਸ ਦੇਣ ਤੋਂ ਮਨਾ ਕਰਤਾ। ਉਹ ਕਹਿੰਦਾ ਸੀ ਵੀ ਮਿਹਨਤ ਤਾਂ ਇਹ ਸਾਡੀ ਆ, ਅਸੀਂ ਤੁਹਾਨੂੰ ਟੈਕਸ ਕਾਹਤੋਂ ਦਈਏ? ਤਾਂ ਇਸ ਕਰਕੇ ਉਹ ਇਸ ਹਰਕਤ ਕਰਕੇ ਹਕੂਮਤ ਦਾ ਬਾਗੀ ਹੋ ਗਿਆ ਸੀ। ਉਸ ਸਮੇਂ ਜੇ ਕੋਈ ਪਿੰਡੀ ਵਿੱਚ ਟੈਕਸ ਲੈਣ ਜਾਂਦਾ ਸੀ ਤਾਂ ਉਹ ਉਸ ਨੂੰ ਕੁੱਟ ਮਾਰ ਕੇ ਤੇ ਲੁੱਟ ਕੇ ਭਜਾ ਦਿੰਦੇ ਸੀ। ਇਸ ਤੋਂ ਬਾਅਦ ਆਉਂਦਾ dulla Bhatti ਦਾ ਪਿਤਾ ਫਰੀਦ ਭੱਟੀ। ਉਸ ਨੇ ਵੀ ਆਪਣੇ ਪਿਤਾ ਸਾਂਦਲ ਭੱਟੀ ਦੀ ਤਰ੍ਹਾਂ ਕਦੇ ਵੀ ਮੁਗਲ ਤਖਤ ਦੀ ਧੌਂਸ ਨਹੀਂ ਮੰਨੀ ਤੇ ਉਹ ਵੀ ਆਪਣੇ ਪਿਤਾ ਸਾਂਦਲ ਭੱਟੀ ਦੀ ਤਰ੍ਹਾਂ ਹਕੂਮਤ ਦਾ ਬਾਗੀ ਹੀ ਰਿਹਾ। ਤਾਂ ਪਿੰਡੀ ਭੱਟੀ ਦੀਆਂ ਇਹਨਾਂ ਹਰਕਤਾਂ ਕਰਕੇ ਅਕਬਰ ਬਾਦਸ਼ਾਹ ਨੂੰ ਬਹੁਤ ਗੁੱਸਾ ਚੜ੍ਹਿਆ। ਉਸ ਨੇ ਦੋਹਾਂ ਦੀਆਂ ਮਸ਼ਕਾਂ ਬੰਨ੍ਹ ਕੇ ਲਾਹੌਰ ਵਿੱਚ ਪੇਸ਼ ਕਰਨ ਦਾ ਹੁਕਮ ਜਾਰੀ ਕਰਤਾ। ਤਾਂ ਮੁਗਲ ਸਿਪਾਹੀਆਂ ਨੇ dulla Bhatti ਦੇ ਪਿਤਾ ਤੇ ਦਾਦੇ ਨੂੰ ਫੜ ਕੇ ਲਾਹੌਰ ਦਰਬਾਰ ਵਿੱਚ ਪੇਸ਼ ਕਰਤਾ। ਤਾਂ ਅਕਬਰ ਨੇ ਆਪਣੇ ਰਾਜ ਵਿੱਚ ਦਹਿਸ਼ਤ ਪਾਉਣ ਦੇ ਲਈ ਦੋਹਾਂ ਦੀਆਂ ਧੌਣਾਂ ਵੱਢ ਕੇ ਉਹਨਾਂ ਵਿੱਚ ਤੂੜੀ ਭਰ ਕੇ ਲਾਹੌਰ ਸ਼ਹਿਰ ਦੇ ਮੁੱਖ ਦੁਆਰ ਤੇ ਟੰਗਵਾ ਦਿੱਤੀਆਂ। ਜਦੋਂ ਇਹ ਸਾਰੀ ਘਟਨਾ ਹੋਈ ਤਾਂ ਉਸ ਸਮੇਂ ਦੁੱਲੇ ਦੀ ਮਾਂ ਲੱਦੀ ਪ੍ਰੈਗਨੈਂਟ ਸੀ। ਦੁੱਲੇ ਦੇ ਪਿਤਾ ਫਰੀਦ ਭੱਟੀ ਦੀ ਮੌਤ ਤੋਂ 4 ਮਹੀਨੇ ਬਾਅਦ ਦੁੱਲੇ ਦਾ ਜਨਮ ਹੋਇਆ। ਜਦੋਂ ਦੁੱਲੇ ਦਾ ਜਨਮ ਹੋਇਆ ਤਾਂ ਲੱਦੀ ਨੇ ਸਾਰੇ ਪਿੰਡ ਨੂੰ ਬੇਨਤੀ ਕੀਤੀ ਕਿ ਕੋਈ ਵੀ ਦੁੱਲੇ ਨੂੰ ਉਸ ਦੇ ਪਿਤਾ ਜਾਂ ਦਾਦੇ ਬਾਰੇ ਨਾ ਦੱਸੇ। ਉਸ ਨੇ ਆਪਦੇ ਪਤੀ ਦਾ, ਆਪਦੇ ਸਹੁਰੇ ਦਾ ਖੂਨ ਡੁੱਲਦਾ ਵੇਖ ਲਿਆ ਸੀ ਤੇ ਹੁਣ ਉਹ ਹੋਰ ਖੂਨ ਡੁੱਲਦਾ ਨਹੀਂ ਸੀ ਦੇਖਣਾ ਚਾਹੁੰਦੀ। ਇਸੇ ਕਰਕੇ ਉਸ ਨੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਵੀ ਕੋਈ ਵੀ ਦੁੱਲੇ ਨੂੰ ਉਸ ਦੇ ਪਿਤਾ ਜਾਂ ਦਾਦੇ ਬਾਰੇ ਨਾ ਦੱਸੇ। ਇਸ ਤੋਂ ਬਾਅਦ ਇੱਥੇ ਇੱਕ ਕਿੱਸਾ ਹੋਰ ਜੁੜਦਾ। ਇਹਨੂੰ ਆਪਾਂ ਇਤਫਾਕ ਕਹਿ ਲਈਏ, ਕੋਈ ਕੁਦਰਤ ਦਾ ਕਰਿਸ਼ਮਾ ਕਹਿ ਲਈਏ ਜਾਂ ਕੁਝ ਵੀ ਕਹਿ ਲਈਏ। ਜਿਸ ਦਿਨ dulla Bhatti ਦਾ ਜਨਮ ਹੋਇਆ, ਉਸੇ ਦਿਨ ਬਾਦਸ਼ਾਹ ਅਕਬਰ ਦੇ ਘਰ ਵੀ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਸ਼ੇਖੂ ਰੱਖਿਆ ਗਿਆ। ਸ਼ੇਖੂ ਵੱਡਾ ਹੋ ਕੇ ਬਾਦਸ਼ਾਹ ਜਹਾਂਗੀਰ ਬਣਿਆ। ਇਹ ਉਹੀ ਬਾਦਸ਼ਾਹ ਜਹਾਂਗੀਰ ਸੀ ਜਿਸ ਨੇ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਸੀ।
ਤੇ ਜਦੋਂ ਸ਼ੇਖੂ ਦਾ ਜਨਮ ਹੋਇਆ ਤਾਂ ਅਕਬਰ ਨੇ ਆਪਦੇ ਦਰਬਾਰੀਆਂ ਨੂੰ ਪੁੱਛਿਆ ਵੀ ਐਸਾ ਕੀ ਕੀਤਾ ਜਾਵੇ ਵੀ ਜਿਸ ਨਾਲ ਸ਼ੇਖੂ ਇੱਕ ਬਹਾਦਰ ਸੂਰਮਾ ਬਣੇ। ਤਾਂ ਦਰਬਾਰੀਆਂ ਨੇ ਅਕਬਰ ਬਾਦਸ਼ਾਹ ਨੂੰ ਕਿਹਾ ਕਿ ਜੇ ਤੁਸੀਂ ਸ਼ੇਖੂ ਨੂੰ ਬਹਾਦਰ ਸੂਰਮਾ ਬਣਾਉਣਾ ਤਾਂ ਇਸ ਨੂੰ ਕਿਸੇ ਐਸੀ ਰਾਜਪੂਤ ਔਰਤ ਦਾ ਦੁੱਧ ਪਿਆਇਆ ਜਾਵੇ ਜਿਸ ਨੇ ਸ਼ੇਖੂ ਦੇ ਜਨਮ ਦਿਨ ਵਾਲੇ ਦਿਨ ਹੀ ਬੱਚੇ ਨੂੰ ਜਨਮ ਦਿੱਤਾ ਹੋਵੇ। ਤਾਂ ਅਕਬਰ ਨੇ ਹੁਕਮ ਜਾਰੀ ਕੀਤਾ ਕਿ ਐਸੀ ਔਰਤ ਦੀ ਭਾਲ ਕੀਤੀ ਜਾਵੇ ਜਿਸ ਨੇ ਸ਼ੇਖੂ ਦੇ ਜਨਮ ਦਿਨ ਵਾਲੇ ਦਿਨ ਹੀ ਬੱਚੇ ਨੂੰ ਜਨਮ ਦਿੱਤਾ ਹੋਵੇ। ਤਾਂ ਮੁਗਲ ਸਿਪਾਹੀ ਭਾਲ ਕਰਦੇ ਕਰਦੇ ਲੱਦੀ ਕੋਲ ਪਹੁੰਚ ਗਏ। ਤਾਂ ਲੱਦੀ ਨੂੰ ਲਾਹੌਰ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਤਾਂ ਜਦੋਂ ਅਕਬਰ ਨੇ ਕਿਹਾ ਕਿ ਲੱਦੀ ਨੂੰ ਆਪਣਾ ਦੁੱਧ ਸ਼ੇਖੂ ਨੂੰ ਵੀ ਪਿਆਉਣਾ ਹੈ, ਤਾਂ ਲੱਦੀ ਨੇ ਚੁੱਪਚਾਪ ਇਹ ਅਕਬਰ ਦੀ ਆਖੀ ਮੰਨ ਲਈ, ਕਿਉਂਕਿ ਉਹ ਹੁਣ ਜਵਾਬ ਦੇ ਕੇ ਵੀ ਮੁਗਲ ਹਕੂਮਤ ਨਾਲ ਕੋਈ ਵੈਰ ਜਾਂ ਵਿਰੋਧ ਜਾਂ ਜਿਵੇਂ ਕਹਿ ਦਈਏ ਕੋਈ ਦੁਸ਼ਮਣੀ ਵਧਾਉਣਾ ਨਹੀਂ ਸੀ ਚਾਹੁੰਦੀ। ਤਾਂ ਇਸ ਤੋਂ ਬਾਅਦ ਲੱਦੀ dulla Bhatti ਤੇ ਸ਼ੇਖੂ ਨੂੰ ਬਰਾਬਰ ਪਿਆਰ ਕਰਦੀ, ਦੁੱਧ ਚੁੰਘਾਉਂਦੀ। ਤਾਂ ਇਸੇ ਤਰ੍ਹਾਂ ਸਮਾਂ ਲੰਘਦਾ ਰਿਹਾ ਤੇ dulla Bhatti ਤੇ ਸ਼ੇਖੂ ਹੁਣ ਜਵਾਨ ਹੋ ਗਏ ਸੀ। ਤਾਂ ਇੱਕ ਦਿਨ ਮੁਗਲ ਬਾਦਸ਼ਾਹ ਅਕਬਰ ਨੇ dulla Bhatti ਤੇ ਸ਼ੇਖੂ ਦਾ ਮੁਕਾਬਲਾ ਕਰਾਇਆ, ਜਿਸ ਵਿੱਚ ਤੀਰਅੰਦਾਜ਼ੀ, ਘੋੜਸਵਾਰੀ ਤੇ ਘੋਲ ਕਰਵਾਏ ਗਏ ਤੇ dulla Bhatti ਇਹਨਾਂ ਵਿੱਚ ਸ਼ੇਖੂ ਨਾਲੋਂ ਅੱਗੇ ਲੰਘ ਗਿਆ ਤੇ ਜਿੱਤ ਗਿਆ। ਤਾਂ ਜਦੋਂ ਲੱਦੀ ਨੇ ਇਹ ਦੇਖਿਆ ਕਿ ਅਕਬਰ ਇਸ ਚੀਜ਼ ਨਾਲ ਗੁੱਸੇ ਹੋ ਰਿਹਾ ਵੀ ਹਾਂ ਹੁਣ ਵੀ ਮੇਰਾ ਮੁੰਡਾ ਹਾਰੀ ਜਾਂਦਾ ਤੇ dulla Bhatti ਵੀ ਜਿੱਤ ਰਿਹਾ ਗਾ, ਤਾਂ ਉਸਨੇ ਅਕਬਰ ਨੂੰ ਕਿਹਾ, ਹਜ਼ੂਰ ਵੀ ਮੈਂ ਤਾਂ ਦੋਹਾਂ ਨੂੰ ਬਰਾਬਰ ਪਿਆਰ ਦਿੱਤਾ, ਵੀ ਦੋਹਾਂ ਨੂੰ ਬਰਾਬਰ ਦੁੱਧ ਪਿਆਇਆ। ਤਾਂ ਅਕਬਰ ਬਾਦਸ਼ਾਹ ਨੇ ਕਿਹਾ ਕਿ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੇਰੇ ਪੁੱਤਰ ਸ਼ੇਖੂ ਨੂੰ ਦੁੱਧ ਪਿਆਇਆ ਹੈ। ਤਾਂ ਉਸਨੇ ਲੱਦੀ ਨੂੰ ਕੁਝ ਮੋਹਰਾਂ ਦਿੱਤੀਆਂ ਤੇ ਅਕਬਰ ਨੇ ਦੁੱਲੇ ਨੂੰ ਇੱਕ ਚੰਗੀ ਸਿੱਖਿਆ ਦੇਣ ਲਈ ਕਿਹਾ ਤੇ ਕਿਹਾ ਕਿ ਜਦੋਂ ਇਹ ਵੱਡਾ ਹੋ ਗਿਆ ਤਾਂ ਇਸ ਨੂੰ ਮੇਰੇ ਦਰਬਾਰ ਵਿੱਚ ਲੈ ਕੇ ਆਇਓ, ਮੈਂ ਇਸ ਨੂੰ ਇੱਕ ਵੱਡਾ ਅਹੁਦਾ ਦੇਵਾਂਗਾ। ਤਾਂ ਦੁੱਲੇ ਦੀ ਮਾਂ ਲੱਦੀ ਨੇ ਜਦੋਂ ਦੁੱਲੇ ਨੂੰ ਪੜ੍ਹਨ ਲਈ ਮਸੀਤੇ ਭੇਜਿਆ ਤਾਂ ਉੱਥੇ ਉਸ ਨੂੰ ਕਾਜੀ ਦੇ ਜੋ ਵੀ ਰੂਲ ਸੀ ਜਾਂ ਜਿਵੇਂ ਕਹਿ ਦਈਏ ਜੋ ਵੀ ਉਸ ਦੇ ਨਿਯਮ ਸੀਗੇ ਉਹ ਚੰਗੇ ਨਹੀਂ ਲੱਗੇ। ਤਾਂ ਉਹ ਕਾਜੀ ਦੇ ਫੱਟੀ ਮਾਰ ਕੇ ਉੱਥੋਂ ਭੱਜ ਆਇਆ ਤੇ ਉਹ ਹੁਣ ਪਿੰਡ ਵਿੱਚ ਖਰਮਸਤੀਆਂ ਕਰਦਾ, ਆਪਣੇ ਯਾਰਾਂ ਦੋਸਤਾਂ ਨਾਲ ਖੇਡਦਾ, ਸਾਰਾ ਦਿਨ ਹੀ ਫਿਰਦਾ ਰਹਿੰਦਾ ਸੀ। ਤੇ ਜਿਹੜੀਆਂ ਉਹਦੀਆਂ ਖੇਡਾਂ ਸੀ ਉਹ ਵੀ ਅਜੀਬ ਤਰ੍ਹਾਂ ਦੀਆਂ ਹੁੰਦੀਆਂ ਸੀ। ਉਹ ਚਾਰ ਪੰਜ ਮੁੰਡਿਆਂ ਦੀ ਟੋਲੀ ਬਣਾ ਲੈਂਦਾ ਤੇ ਖੁਦ ਉਹਨਾਂ ਦਾ ਸਰਦਾਰ ਬਣ ਜਾਂਦਾ ਤੇ ਇੱਕ ਦੂਜੇ ਨਾਲ ਉਹ ਜੰਗਾਂ ਕਰਦੇ ਤੇ ਜੰਗਲਾਂ ਵਿੱਚ ਲੰਘ ਜਾਂਦੇ। ਤਾਂ ਦੁੱਲੇ ਨੂੰ ਦੇਖ ਦੇਖ ਕੇ ਉਸ ਦੀ ਮਾਂ ਲੱਦੀ ਨੂੰ ਬਹੁਤ ਟੈਨਸ਼ਨ ਹੁੰਦੀ ਸੀ। ਉਹ ਸੋਚਦੀ ਸੀ ਜਾਂ ਉਹਨੂੰ ਪਤਾ ਸੀ ਵੀ ਦੁੱਲੇ ਦੀਆਂ ਰਗਾਂ ਵਿੱਚ ਜਿਹੜਾ ਖੂਨ ਆ ਉਹ ਤਾਂ ਹੈ ਤਾਂ ਫਰੀਦ ਦਾ, ਵੀ ਇਹ ਬਦਰੋਹੀ ਖੂਨ ਕਦੋਂ ਵੀ ਉਬਾਲਾ ਖਾ ਸਕਦਾ।
ਤਾਂ ਦੁੱਲੇ ਦੀਆਂ ਜਿਵੇਂ ਜਿਵੇਂ ਜਵਾਨ ਹੁੰਦਾ ਗਿਆ ਤੇ ਉਹਦੀਆਂ ਖਰਮਸਤੀਆਂ, ਉਹਦੀਆਂ ਸ਼ਰਾਰਤਾਂ ਵੀ ਵੱਧਦੀਆਂ ਗਈਆਂ। ਉਹ ਪਾਣੀ ਭਰਦੀਆਂ ਬੁੜੀਆਂ ਦਾ ਜਾਂ ਪਾਣੀ ਭਰਦੀਆਂ ਔਰਤਾਂ ਦੇ ਘੜੇ ਭੰਨ ਦਿੰਦਾ ਸੀ ਗਲੇਲਾਂ ਨਾਲ। ਤਾਂ ਇਸ ਤੋਂ ਤੰਗ ਆ ਕੇ ਲੱਧੀ ਨੇ ਪਿੰਡ ਦੀਆਂ ਸਾਰੀਆਂ ਔਰਤਾਂ ਨੂੰ ਲੋਹੇ ਦੀਆਂ ਗਾਗਰਾਂ ਬਣਵਾ ਕੇ ਦੇ ਦਿੱਤੀਆਂ ਸੀ। ਤਾਂ ਦੁੱਲਾ ਉਹਨਾਂ ਗਾਗਰਾਂ ਤੇ ਵੀ ਸਾਗਟਾਂ ਮਾਰਦਾ ਰਹਿੰਦਾ ਸੀ। ਤਾਂ ਇਸ ਤੋਂ ਤੰਗ ਆ ਕੇ ਇੱਕ ਦਿਨ ਨੰਦੀ ਮਰਾਸਣ ਨੇ ਦੁੱਲੇ ਨੂੰ ਮਿਹਣਾ ਮਾਰਤਾ ਵੀ ਤੇਰੇ ਪਿਓ ਦਾਦੇ ਨੂੰ ਤਾਂ ਅਕਬਰ ਬਾਦਸ਼ਾਹ ਨੇ ਐ ਮਾਰਤਾ ਸੀ, ਉਹਨਾਂ ਦੀਆਂ ਧੌਣਾਂ ਵੱਢ ਕੇ ਮਾਰਤਾ ਸੀ, ਉਹਨਾਂ ਦਾ ਤਾਂ ਤੈਥੋਂ ਕੁਝ ਹੋਇਆ ਨਹੀਂ ਜਾਂ ਉਹਨਾਂ ਦਾ ਤਾਂ ਥੋਥੋਂ ਕੁਝ ਹੋਇਆ ਨਹੀਂ, ਇੱਥੇ ਆ ਕੇ ਤੁਸੀਂ ਸਾਨੂੰ ਤੰਗ ਕਰੀ ਜਾਂਦੇ ਹੋਗੇ। ਤਾਂ ਇਸ ਗੱਲ ਨਾਲ ਦੁੱਲਾ ਪੂਰਾ ਤਰ੍ਹਾਂ ਝੰਜੋੜਿਆ ਗਿਆ, ਜਿਵੇਂ ਕਹਿ ਦਈਏ ਵੀ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਮੇਰੇ ਨਾਲ ਆਹ ਕੀ ਹੋ ਗਿਆ ਜਾਂ ਮੈਨੂੰ ਆਹ ਕੀ ਕਹਿਤਾ ਇਹਨਾਂ ਨੇ। ਤਾਂ ਉਹ ਆਪਦੀ ਮਾਂ ਕੋਲ ਗਿਆ ਦੁੱਲਾ ਤੇ ਉਸ ਨੂੰ ਪੁੱਛਿਆ ਵੀ ਮਾਂ, ਮੈਨੂੰ ਸੱਚੋ ਸੱਚ ਦੱਸ ਵੀ ਮੇਰੇ ਪਿਓ ਤੇ ਦਾਦੇ ਨਾਲ ਕੀ ਕੁਝ ਹੋਇਆ ਸੀ। ਤਾਂ ਦੁੱਲੇ ਦੀ ਮਾਂ ਨੇ ਸੋਚਿਆ ਵੀ ਹੁਣ ਦੁੱਲਾ ਜਿਵੇਂ ਅੜਵੈੜ ਸੁਭਾਅ ਸੀ ਉਸ ਦਾ, ਵੀ ਇਸ ਨੇ ਮੰਨਣਾ ਤਾਂ ਹੈ ਨਹੀਂ, ਤਾਂ ਇਸ ਨੂੰ ਸੱਚ ਵੀ ਦੱਸਣਾ ਪੈਣਾ। ਤਾਂ ਦੁੱਲੇ ਦੀ ਮਾਂ ਨੇ ਉਸ ਨੂੰ ਆਪਦਾ ਸਾਰਾ ਸੱਚ ਦੱਸਤਾ ਵੀ ਉਸ ਦੇ ਪਿਓ ਨਾਲ ਕੀ ਕੁਝ ਹੋਇਆ, ਉਸ ਦੇ ਦਾਦੇ ਨਾਲ ਕੀ ਕੁਝ ਹੋਇਆ, ਕਿਵੇਂ ਮੁਗਲਾਂ ਨੇ ਉਸ ਦੇ ਪਿਓ ਤੇ ਦਾਦੇ ਨੂੰ ਧੌਣਾਂ ਵੱਢ ਕੇ ਮਾਰਿਆ ਸੀ। ਇਹ ਸਾਰਾ ਕੁਝ ਉਸ ਨੇ ਦੁੱਲੇ ਨੂੰ ਦੱਸ ਦਿੱਤਾ। ਤਾਂ ਇਸ ਤੋਂ ਬਾਅਦ ਦੁੱਲੇ ਨੇ ਪਿੰਡ ਦੇ ਮੁੰਡੇ ਇਕੱਠੇ ਕੀਤੇ, ਆਪਣੇ ਪਿਓ ਦਾਦੇ ਦੀ ਤਰ੍ਹਾਂ ਹਕੂਮਤ ਦਾ ਬਾਗੀ ਹੋ ਗਿਆ। ਹੁਣ ਦੁੱਲੇ ਦੇ ਟੋਲੇ ਵਿੱਚ ਲਗਭਗ 500 ਜਵਾਨ ਹੋ ਗਏ ਸੀ ਤੇ ਇਹਨਾਂ ਨੇ ਸੰਦਲਵਾਰ ਦੇ ਇਲਾਕੇ ਵਿੱਚ ਤਰਥੱਲੀ ਮਚਾ ਦਿੱਤੀ ਸੀ। ਸੰਦਲਵਾਰ ਦੇ ਇਲਾਕੇ ਵਿੱਚੋਂ ਜੋ ਵੀ ਜਾਬਰ ਲੰਘਦਾ, ਇਹ ਉਸ ਨੂੰ ਲੁੱਟ ਲੈਂਦੇ ਸੀ ਤੇ ਲੁੱਟ ਦਾ ਸਾਰਾ ਮਾਲ ਗਰੀਬਾਂ ਵਿੱਚ ਵੰਡ ਦਿੰਦੇ ਸੀ। ਹੁਣ ਦੁੱਲਾ panjab ਦੇ ਲੋਕਾਂ ਵਿੱਚ ਕਾਫੀ ਜ਼ਿਆਦਾ ਪ੍ਰਚਲਿਤ ਹੋ ਚੁੱਕਿਆ ਸੀ। ਸੁੰਦਰ ਮੁੰਦਰੀ ਵਾਲੀ ਗਾਥਾ ਤਾਂ panjab ਵਿੱਚ ਸ਼ਾਇਦ ਹੀ ਕੋਈ ਅਜਿਹਾ ਵਿਅਕਤੀ ਹੋਵੇ ਜਿਸ ਨੇ ਨਾ ਸੁਣੀ ਹੋਵੇ ਕਿ ਕਿਵੇਂ dulla Bhatti ਨੇ ਇੱਕ ਗਰੀਬ ਬ੍ਰਾਹਮਣ ਦੀਆਂ ਕੁੜੀਆਂ ਸੁੰਦਰੀ ਅਤੇ ਮੁੰਦਰੀ ਦਾ ਵਿਆਹ ਕੀਤਾ ਸੀ ਤੇ ਜਿਸ ਕਰਕੇ ਅੱਜ ਹਰ lohri ਦੇ ਤਿਉਹਾਰ ਤੇ ਦੁੱਲੇ ਨੂੰ ਯਾਦ ਕੀਤਾ ਜਾਂਦਾ। ਇਸੇ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਕਾਰਨਾਮਿਆਂ ਕਰਕੇ ਦੁੱਲਾ ਉਸ ਸਮੇਂ panjab ਦੇ ਲੋਕਾਂ ਦਾ ਮਸੀਹਾ ਬਣ ਗਿਆ ਸੀ। ਇਸ ਗੱਲ ਦਾ ਪਤਾ ਜਦੋਂ ਮੁਗਲ ਬਾਦਸ਼ਾਹ ਅਕਬਰ ਨੂੰ ਲੱਗਿਆ ਤਾਂ ਉਸ ਨੇ dulla Bhatti ਦੀ ਜਾਸੂਸੀ ਲਈ ਇੱਕ ਜਾਸੂਸ ਭੇਜਿਆ। ਜਦੋਂ ਦੁੱਲੇ ਨੂੰ ਉਸ ਜਾਸੂਸ ਬਾਰੇ ਪਤਾ ਲੱਗਿਆ ਤਾਂ ਉਸ ਨੇ ਉਸ ਜਾਸੂਸ ਦੀਆਂ ਦਾੜ੍ਹੀ ਮੁੱਛਾਂ ਮੁੰਨ ਕੇ ਵਾਪਸ ਲਾਹੌਰ ਵੱਲ ਨੂੰ ਭੇਜ ਦਿੱਤਾ। ਤਾਂ ਅਕਬਰ ਨੂੰ ਇਸ ਗੱਲ ਕਰਕੇ ਬਹੁਤ ਗੁੱਸਾ ਚੜ੍ਹਿਆ। ਉਸ ਨੇ ਦੁੱਲੇ ਦੇ ਪਰਿਵਾਰ ਦੀਆਂ ਮਸ਼ਕਾਂ ਬੰਨ੍ਹ ਕੇ ਲਾਹੌਰ ਵਿੱਚ ਪੇਸ਼ ਕਰਨ ਦਾ ਹੁਕਮ ਜਾਰੀ ਕਰਤਾ। ਇਸ ਗੱਲ ਦੀ ਜ਼ਿੰਮੇਵਾਰੀ mirza ਨਿਜ਼ਾਮੂਦੀਨ ਨੇ ਲੈ ਲਈ ਸੀ। ਹੁਣ ਇੱਥੇ dulla Bhatti ਦੇ ਅੰਤ ਬਾਰੇ ਅਲੱਗ-ਅਲੱਗ ਇਤਿਹਾਸਕਾਰਾਂ ਦੇ ਅਲੱਗ-ਅਲੱਗ ਵਿਚਾਰ ਨੇ। ਕਈ ਇਤਿਹਾਸਕਾਰ ਕਹਿੰਦੇ mirza ਨਿਜ਼ਾਮੂਦੀਨ ਤੇ dulla Bhatti ਦੀ ਝੜਪ ਹੋਈ ਸੀ, ਜਿਸ ਵਿੱਚ mirza ਨਿਜ਼ਾਮੂਦੀਨ ਹਾਰ ਗਿਆ ਸੀ, ਪਰ ਉਸ ਨੇ ਦੁੱਲੇ ਦੀ ਮਾਂ ਲੱਧੀ ਦੇ ਚਰਨਾਂ ਵਿੱਚ ਡਿੱਗ ਕੇ ਆਪਣੀ ਜਾਨ ਬਖਸ਼ਾ ਲਈ ਸੀ ਤੇ ਦੁੱਲੇ ਨੂੰ ਸ਼ੇਖੂ ਨਾਲ ਮਿਲਾਉਣ ਦੇ ਬਹਾਨੇ ਨਾਲ ਲਾਹੌਰ ਦਰਬਾਰ ਵਿੱਚ ਲੈ ਗਿਆ ਸੀ, ਪਰ ਉੱਥੇ ਉਸ ਨੂੰ ਧੋਖੇ ਨਾਲ ਸ਼ਰਾਬ ਪਿਲਾ ਕੇ ਕੈਦ ਕਰ ਲਿਆ ਗਿਆ ਸੀ ਤੇ ਜਦੋਂ ਦੁੱਲੇ ਨੂੰ ਹੋਸ਼ ਆਇਆ ਤਾਂ ਉਹ ਕੈਦ ਵਿੱਚ ਸੀ। ਤੇ ਕਈ ਇਤਿਹਾਸਕਾਰ ਇਹ ਕਹਿੰਦੇ ਨੇ ਵੀ mirza ਨਿਜ਼ਾਮੂਦੀਨ ਨਾਲ ਜੰਗ ਕਰਦੇ ਸਮੇਂ ਦੁੱਲਾ ਜੰਗ ਵਿੱਚ ਲੜਦਾ ਲੜਦਾ ਸ਼ਹੀਦ ਹੋ ਗਿਆ ਸੀ। ਹੁਣ ਭਾਵੇਂ ਦੁੱਲਾ ਜੰਗ ਵਿੱਚ ਲੜਦਾ ਸ਼ਹੀਦ ਹੋਇਆ ਜਾਂ ਕਿਵੇਂ ਵੀ ਸ਼ਹੀਦ ਹੋਇਆ, ਪਰ ਦੁੱਲਾ ਅੱਜ ਵੀ ਪੰਜਾਬੀਆਂ ਦੇ ਦਿਲਾਂ ਵਿੱਚ ਰਾਜ ਕਰਦਾ। ਦੁੱਲੇ ਦੇ ਅੰਤ ਬਾਰੇ ਇਸ ਤੱਥ ਨੂੰ ਵੀ ਆਪਾਂ ਆਖਰੀ ਸੱਚ ਨਹੀਂ ਮੰਨ ਸਕਦੇ, ਕਿਉਂਕਿ ਦੁੱਲੇ ਦੇ ਅੰਤ ਬਾਰੇ ਅਲੱਗ-ਅਲੱਗ ਇਤਿਹਾਸਕਾਰਾਂ ਦੇ ਅਲੱਗ-ਅਲੱਗ ਵਿਚਾਰ ਨੇ। ਪਰ ਫਿਰ ਵੀ ਅਸੀਂ ਜੋ ਦੁੱਲੇ ਦੇ ਅੰਤ ਦੇ ਬਿਲਕੁਲ ਨਜ਼ਦੀਕ ਦੀ ਗਾਥਾ ਸੀ, ਦੁੱਲੇ ਦੇ ਅੰਤ ਦਾ ਬਿਲਕੁਲ ਨਜ਼ਦੀਕ ਵਾਲਾ ਪਹਿਲੂ ਸੀ, ਸੱਚ ਸੀ, ਉਹ ਅਸੀਂ ਇਸ ਵੀਡੀਓ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਦੁੱਲੇ ਦੇ ਇਤਿਹਾਸ ਬਾਰੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਸਾਡੇ ਚੈਨਲ ਮੇਜਰ ਕਿਰਨਾ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।